ਬਿਗੜਿਓ ਕਬੀਰਾ ਰਾਮ ਦੁਹਾਈ, ਸਾਚ ਭਇਓ ਅਨ ਕਤੇ ਨ ਜਾਈ। ਐ ਦੁਨੀਆ ਵਾਲਿਓ, ਮੇਰਾ ਕਬੀਰ ਵਿਗੜ ਗਿਆ ਹੈ, ਨਹੀਂ ਮੰਨਦਾ ਮੇਰੀ ਗੱਲ। ਪੁੱਤਰ, ਘਰ ਵੱਲ ਵੀ ਝਾਤ ਮਾਰਿਆ ਕਰ। ਜਦੋਂ ਆਖਾਂ ਕੰਮ ਵੱਲ ਸਮਾਂ ਵੱਧ ਦੇ, ਤੇ ਤੂੰ ਕਹਿ ਦਿੰਦਾ ਈ, ਮਾਂ, ਆਪੇ ਮੇਰਾ ਰਾਮ ਕਰੇਗਾ। ਪੁੱਤਰ, ਇਹ ਗੱਲਾਂ ਕਹਿਣ ਤੇ ਸੁਣਨ ਨੂੰ ਚੰਗੀਆਂ ਲੱਗਦੀਆਂ ਨੇ। ਕਦੀ ਵੇਖਿਆ ਰੱਬ ਜੀ ਕਿਸੇ ਦੇ ਘਰ ਆ ਕੇ ਕੰਮ ਕਰਦੇ ਹੋਣ? ਲੈ, 3 ਦਿਨ ਬਾਕੀ ਨੇ, ਤੇਰੀ ਬੱਚੀ ਦਾ ਵਿਆਹ ਹੈ, ਨਾ ਘਰ ਵਿੱਚ ਪੈਸੇ, ਨਾ ਬੱਚਿਆਂ ਕੋਲ ਚੰਗੇ ਕੱਪੜੇ ਤੇ ਨਾ ਕੋਈ ਪ੍ਰਬੰਧ। ਹੁਣ ਦੇਖਦੀ ਹਾਂ ਕਿਵੇਂ ਤੇਰਾ ਰਾਮ ਕਰਦਾ ਹੈ। ਪੁੱਤਰ, ਗੱਲਾਂ ਕਹਿਣ ਸੁਣਨ ਨੂੰ ਚੰਗੀਆਂ ਲੱਗਦੀਆਂ ਨੇ, ਦੱਸ ਹੁਣ ਤੇਰਾ ਭਗਵਾਨ ਕੀ ਕਰੇਗਾ? ਮੁਸ ਮੁਸ ਰੋਵੇ ਕਬੀਰ ਕੀ ਮਾਈ। ਅੰਦਰ ਜਾਂਦੀ ਏ, ਇੱਕ ਕੱਪੜੇ ਦਾ ਥਾਨ ਚੁੱਕ ਕੇ ਲਿਆਉਂਦੀ ਹੈ। ਇਹ ਤੇਰੇ ਤੋਂ ਲੁਕੋ ਕੇ ਰੱਖਿਆ ਸੀ, ਜੇ ਤੇਰੇ ਹੱਥ ਲੱਗ ਜਾਂਦਾ, ਇਹ ਵੀ ਕਿਸੇ ਸਾਧੂ ਸੰਤਾਂ ਨੂੰ ਚੁਕਾ ਦੇਣਾ ਸੀ। ਤੇਰੀ ਮਾਂ, ਮੈਨੂੰ ਤੇ ਚਿੰਤਾ ਏ ਨਾ। ਚੁੱਕ ਖੱਦਰ ਦਾ ਥਾਨ, ਬਾਜ਼ਾਰ ਵਿੱਚ ਵੇਚ ਕੇ ਚਾਰ ਪੈਸੇ ਲੈ ਕੇ ਆ, ਬੱਚਿਆਂ ਵਾਸਤੇ ਵੀ ਕੱਪੜੇ ਸਮਾ ਲਈਂ। ਜਦੋਂ ਕਬੀਰ ਜੀ ਖੱਦਰ ਦਾ ਥਾਨ ਚੁੱਕ ਕੇ ਟੁਰੇ ਤੇ ਮਾਂ ਪਿੱਛੋਂ ਕੀ ਆਵਾਜ਼ਾਂ ਦਿੰਦੀ ਹੈ? ਕਬੀਰ ਪੁੱਤਰ, ਆਪਣਾ ਹਾਲ ਵੀ ਵੇਖ ਲੈ। ਇਹ ਖੱਦਰ ਦਾ ਚੋਲਾ ਵਿਆਹ ਵਿੱਚ ਚੰਗਾ ਨਹੀਂ ਲੱਗਣਾ। ਤੂੰ ਆਪਣੇ ਵਾਸਤੇ ਵੀ ਇੱਕ ਸੋਹਣਾ ਚੋਲਾ ਸਮਾ ਲਈਂ, ਚੰਗਾ ਪਾ। ਇਸ ਤਰ੍ਹਾਂ ਕਬੀਰ ਜੀ ਖੱਦਰ ਦਾ ਥਾਨ ਲੈ ਕੇ ਵੇਚਣ ਵਾਸਤੇ ਬਾਜ਼ਾਰ ਦੇ ਵਿੱਚ ਨਿਕਲ ਗਏ ਨੇ। ਇਧਰੋਂ ਕਬੀਰ ਜੀ ਜਾ ਰਹੇ, ਆ ਸਾਹਮਣੇ ਇੱਕ ਸਾਧੂ ਤੁਰਿਆ ਆਉਂਦਾ ਹੈ। ਜਦੋਂ ਕਬੀਰ ਜੀ ਕੋਲ ਦੀ ਲੰਘਣ ਲੱਗੇ ਤੇ ਕਬੀਰ ਜੀ ਨੂੰ ਰੋਕ ਲੈਂਦਾ ਹੈ। ਕੀ ਕਹਿੰਦਾ ਹੈ? ਕਿਉਂ ਬਈ, ਇੱਧਰ ਕਬੀਰ ਦਾ ਘਰ ਕਿੱਥੇ ਕੁ ਹੈ? ਕਬੀਰ ਜੀ ਬੜੇ ਹੈਰਾਨ, ਮੇਰਾ ਘਰ ਮੇਰੇ ਕੋਲੋਂ ਪੁੱਛਦਾ ਹੈ? ਸਾਰੇ ਸਾਧੂ ਸੰਤਾਂ ਨੂੰ ਮੈਂ ਜਾਣਦਾ ਹਾਂ, ਇਹਨਾਂ ਨੂੰ ਤੇ ਵੇਖਿਆ ਵੀ ਕਦੇ ਨਹੀਂ, ਪਰ ਇਹਦੇ ਚਿਹਰੇ ਦਾ ਨੂਰ ਦੱਸਦਾ ਏ ਕੋਈ ਰੱਬੀ ਰੂਹ ਹੈ। ਕਿਉਂ ਬਈ, ਤੂੰ ਕਬੀਰ ਦੇ ਘਰ ਕੀ ਕਰਨਾ ਹੈ?
ਆਖਿਆ, ਜੀ ਸੁਣਿਆ ਏ ਕਬੀਰ ਬਹੁਤ ਦਾਨੀ ਏ, ਕੱਪੜੇ ਦੀ ਲੋੜ ਹੈ, ਕਬੀਰ ਦੇ ਘਰ ਜਾਵਾਂਗਾ ਤੇ ਕੱਪੜਾ ਲੈ ਆਵਾਂਗਾ। ਮੇਰੇ ਘਰ ਜਾਏਗਾ? ਕਿਤੇ ਮਾਂ ਹੀ ਬੋਲ ਕਬੋਲ ਨਾ ਬੋਲ ਦੇਵੇ। ਕਬੀਰ ਜੀ ਖੱਦਰ ਦਾ ਥਾਨ ਲਾਹੁੰਦੇ ਨੇ ਤੇ ਚੋਲੇ ਦਾ ਕੱਪੜਾ ਪਾੜ ਕੇ ਦੇ ਦਿੰਦੇ ਨੇ, ਲੈ ਬਈ। ਉਹ ਕਹਿੰਦਾ, ਤੂੰ ਮੈਨੂੰ ਕਬੀਰ ਦਾ ਘਰ ਹੀ ਦੱਸ ਕੇ ਜਾ। ਬਈ ਹੁਣ ਕਬੀਰ ਜੀ ਦੇ ਘਰ ਕੀ ਕਰੇਗਾ? ਕਪੜਾ ਤੇ ਤੈਨੂੰ ਦੇ ਦਿੱਤਾ ਹੈ। ਨਹੀਂ ਬਈ, ਇੰਨੇ ਕੱਪੜੇ ਨਾਲ ਸਰਨਾ ਕੋਈ ਨਹੀਂ। ਸਿਆਲਾਂ ਦੀ ਰੁੱਤ ਏ, ਠੰਡ ਬਹੁਤ ਏ, ਨਹੀਂ ਸਰਨਾ ਇੰਨੇ ਨਾਲ। ਤੂੰ ਦੱਸ ਦੇ ਕਬੀਰ ਦਾ ਘਰ। ਬਈ ਕਿੰਨਾ ਕੁ ਕਪੜਾ ਚਾਹੀਦਾ ਹੈ? ਜੇ ਸਾਰਾ ਹੀ ਥਾਨ ਦੇ ਦੇਵੇਂ ਤਾਂ ਗੁਜ਼ਾਰਾ ਹੁੰਦਾ ਹੈ। ਇੱਕ ਵਾਰੀ ਨਹੀਂ ਸੋਚਿਆ, ਕਬੀਰ ਜੀ ਨੇ ਸਾਰਾ ਖੱਦਰ ਦਾ ਥਾਨ ਚੁਕਾ ਦਿੱਤਾ। ਇਹ ਤੇ ਚਾਰ ਪੈਸੇ ਇਕੱਠੇ ਕਰਨ ਤੁਰੇ ਨੇ, ਘਰ ਵਿੱਚ ਵਿਆਹ ਹੈ, ਇੱਧਰ ਰੱਬ ਜੀ ਹੋਰ ਹੀ ਕਸਵੱਟੀ ਲਾਈ ਜਾਂਦੇ ਨੇ। ਹੁਣ ਮੈਂ ਆਪਣੇ ਘਰ ਨਹੀਂ ਜਾਣਾ, ਘਰ ਜਾਵਾਂਗਾ ਮੇਰੀ ਮਾਂ ਮੈਨੂੰ ਡਾਂਟੇਗੀ। ਕਿੱਥੇ ਗਏ ਨੇ? ਗੰਗਾ ਦੇ ਕਿਨਾਰੇ ਤੇ ਜਾ ਕੇ ਬਹਿ ਗਏ। ਉਸ ਰੱਬ ਜੀ ਨਾਲ ਇੱਕ ਮਿੱਕ ਹੋ ਗਏ। ਕੀ ਜੋਦੜੀ ਕਰਦੇ? ਐ ਮੇਰੇ ਰੱਬਾ, ਸਾਰੀ ਜ਼ਿੰਦਗੀ ਮੈਂ ਲੋਕਾਂ ਨੂੰ ਤੇਰੇ ਭਰੋਸੇ ਦੀਆਂ ਗੱਲਾਂ ਸੁਣਾਉਂਦਾ ਰਿਹਾ ਵੀ ਜਿਹੜੇ ਰੱਬ ਤੇ ਭਰੋਸਾ ਰੱਖਦੇ ਨੇ, ਆਸ ਰੱਖਦੇ ਨੇ, ਰੱਬ ਉਹਨਾਂ ਦੇ ਕਾਰਜ ਕਰਦਾ ਏ। ਸਾਰੀ ਜ਼ਿੰਦਗੀ ਮੈਂ ਲੋਕਾਂ ਨੂੰ ਤੇਰੇ ਭਰੋਸੇ ਦੀਆਂ ਗੱਲਾਂ ਸੁਣਾਈਆਂ ਨੇ, ਤੇ ਹੁਣ ਮੇਰੇ ਘਰ ਵਿਆਹ ਏ ਬੱਚੀ ਦਾ, ਤੇ ਮੇਰੇ ਕਾਰਜ ਵੀ ਤੁਸਾਂ ਕਰਨੇ ਨੇ। ਸਤਸੰਗੀਓ, ਭਰੋਸਾ ਹੋਵੇ ਕਬੀਰ ਜੀ ਵਰਗਾ, ਰੱਬ ਜੀ ਕਾਰਜ ਕਰ ਦਿੰਦੇ, ਸੇਵਕਾਂ ਦੀ ਪਿੱਠ ਨਹੀਂ ਲੱਗਣ ਦਿੰਦੇ। ਉਸ ਨਿਰੰਕਾਰ ਨੇ ਕੀ ਕੀਤਾ ਹੈ? ਕਬੀਰ ਜੀ ਦਾ ਰੂਪ ਬਣਾਇਆ ਹੈ। ਬਲਦਾਂ ਵਾਲਾ ਗੱਡਾ ਲਿਆ, ਜੋ ਜੋ ਘਰ ਵਿੱਚ ਸਮਾਨ ਲੋੜੀਂਦਾ ਏ, ਕਿਤੇ ਜ਼ਿਆਦਾ ਗੱਡਾ ਸਮਾਨ ਦਾ ਭਰਿਆ ਤੇ ਲਿਜਾ ਕੇ ਕਬੀਰ ਦੇ ਘਰ ਦੇ ਦਰਵਾਜ਼ੇ ਦੇ ਮੂਹਰੇ ਖੜ੍ਹਾ ਕਰ ਦਿੱਤਾ।
ਉੱਪਰ ਬੈਠੇ ਆਵਾਜ਼ਾਂ ਮਾਰਦੇ ਨੇ, ਮਾਂ ਦਰਵਾਜ਼ਾ ਖੋਲ, ਮਾਂ ਦਰਵਾਜ਼ਾ ਖੋਲ। ਮਾਂ ਦੌੜੀ ਦੌੜੀ ਆਈ। ਕਬੀਰ ਪੁੱਤਰ, ਇਹ ਸਮਾਨ ਕਿਹਦਾ ਹੈ? ਮਾਂ, ਆਪਣਾ ਹੀ ਹੈ। ਇੰਨਾ ਸਮਾਨ ਤੂੰ ਕਿੱਥੋਂ ਲੈ ਆਇਆ? ਮਾਂ, ਜਿਹੜਾ ਖੱਦਰ ਦਾ ਥਾਨ ਤੂੰ ਦਿੱਤਾ ਸੀ ਨਾ, ਉਹ ਕਿਸੇ ਸ਼ਾਹੂਕਾਰ ਨੇ ਖਰੀਦ ਲਿਆ, ਬਹੁਤ ਪੈਸੇ ਦਿੱਤੇ ਉਹਨੇ। ਝੱਟ ਦੇਣੀ ਗੱਡੇ ਤੋਂ ਉਤਰੇ ਨੇ। ਆ ਵੇਖ, ਕਮਾਲੀ ਦੇ ਕੱਪੜੇ ਨੇ ਪੁੱਤਰੀ ਦੇ, ਇਹ ਕਮਾਲ ਦੇ ਕੱਪੜੇ ਨੇ ਪੁੱਤਰ ਦੇ। ਮਾਂ, ਮੇਰੇ ਵੱਲ ਵੇਖੀ, ਤੂੰ ਕਹਿੰਦੀ ਸੀ ਨਾ ਵਿਆਹ ਵਿੱਚ ਖੱਦਰ ਦਾ ਚੋਲਾ ਚੰਗਾ ਨਹੀਂ ਲੱਗਣਾ, ਆ ਵੇਖ ਮੈਂ ਵੀ ਸੋਹਣੀ ਪੁਸ਼ਾਕ ਸਮਾ ਲਈ। ਮਾਂ ਬੜੀ ਹੈਰਾਨ, ਮਹਾਰਾਜਿਆਂ ਵਰਗੇ ਵਸਤਰ ਮੇਰੇ ਕਬੀਰ ਦੇ ਗਲ ਵਿੱਚ। ਇਹ ਭੋਲੀ ਕੀ ਜਾਣੇ, ਇਹ ਤੇ ਹੈ ਹੀ ਰਾਜਿਆਂ ਦਾ ਰਾਜਾ, ਓਏ ਤੇਰੇ ਕਾਰਜ ਕਰਨ ਆਇਆ ਹੈ, ਇਹ ਕੀ ਜਾਣੇ। ਕਬੀਰ ਪੁੱਤਰ, ਤੇਰੀਆਂ ਗੱਲਾਂ ਤੇ ਮੈਨੂੰ ਸ਼ੱਕ ਹੁੰਦਾ ਹੈ। ਅਸਾਂ ਵੀ ਤੇ ਸਾਰੀ ਉਮਰ ਖੱਦਰੇ ਹੀ ਵੇਚਿਆ ਹੈ, ਐਨੇ ਪੈਸੇ ਤੇ ਕਦੇ ਵੀ ਨਾ ਕਮਾਏ। ਮਾਂ, ਸ਼ੱਕ ਕਿਉਂ ਕਰਦੀ ਏ? ਤੂੰ ਪਿਆਰ ਨਾਲ ਖੱਦਰ ਬੁਣਿਆ ਤੇ ਮਹਿੰਗੇ ਭਾਅ ਵਿੱਚ ਵਿਕ ਗਿਆ। ਇੱਕ ਇੱਕ ਸਮਾਨ ਸਿਰ ਤੇ ਚੁੱਕਦੇ ਨੇ ਤੇ ਕਬੀਰ ਦੇ ਘਰ ਦੇ ਅੰਦਰ ਰੱਖੀ ਜਾਂਦੇ ਨੇ। ਅੱਜ ਉਹ ਦਿਨ ਆ ਗਿਆ ਜਿੱਦਣ ਕਬੀਰ ਦੀ ਬੱਚੀ ਦਾ ਵਿਆਹ ਹੈ। ਕਬੀਰ ਜੀ ਘਰ ਹੀ ਨਾ ਆਏ। ਮੇਰੀ ਮਾਂ ਕੀ ਆਖੇਗੀ, ਮੇਰੇ ਬੱਚੇ ਕੀ ਕਹਿਣਗੇ? ਐਵੇਂ ਸਾਨੂੰ ਰੱਬ ਦੇ ਭਰੋਸੇ ਦੀਆਂ ਗੱਲਾਂ ਸਿਖਾਉਂਦਾ ਰਿਹਾ, ਪਿੰਡ ਦੇ ਕੀ ਕਹਿਣਗੇ? ਆਪਣੇ ਤੇ ਘਰ ਦੇ ਵਿਆਹ ਦੇ ਕਾਰਜ ਵੀ ਨਾ ਕਰ ਸਕਿਆ। ਆਏ ਨਹੀਂ ਕਬੀਰ ਜੀ ਘਰ। ਬਰਾਤ ਦਰਵਾਜ਼ੇ ਤੇ ਖਲੋਤੀ ਏ ਤੇ ਉਹ ਨਿਰੰਕਾਰ ਨੇ ਕਬੀਰ ਦਾ ਰੂਪ ਬਣਾਇਆ ਹੋਇਆ ਏ ਤੇ ਬਰਾਤੀਆਂ ਦਾ ਸਵਾਗਤ ਕਰੀ ਜਾਂਦੇ ਨੇ। ਇਹ ਬਨਾਰਸ ਵਿੱਚ ਜਾਈਏ ਨਾ, ਕਬੀਰ ਜੀ ਦਾ ਘਰ ਅੱਜ ਵੀ ਦਰਸ਼ਨ ਕਰਨ ਵਾਸਤੇ ਮਿਲ ਜਾਂਦਾ ਹੈ। ਆ ਇੱਕ ਪ੍ਰੇਮੀ ਨੇ ਉੱਥੇ ਬੜੀ ਪਿਆਰੀ ਜਿਹੀ ਬਾਤ ਸੁਣਾਈ। ਦੱਸ ਰਹੇ ਦਰਸ਼ਨ ਕਰਨ ਗਏ ਉਸ ਘਰ ਦੇ, ਕਹਿਣ ਲੱਗੇ ਇਸ ਘਰ ਵਿੱਚ ਰੱਬ ਜੀ ਆਪ ਕਬੀਰ ਜੀ ਦੇ ਕਾਰਜ ਕਰਨ ਆਏ ਸਨ।
ਬਰਾਤ ਭੋਜਨ ਛਕ ਰਹੀ ਸੀ ਤੇ ਉਹ ਨਿਰੰਕਾਰ ਜੀ ਕੀ ਕਰ ਰਹੇ ਸਨ, ਮੇਰੇ ਰੱਬ ਜੀ ਕੀ ਕਰ ਰਹੇ ਸਨ? ਕਬੀਰ ਦਾ ਰੂਪ ਬਣਾਇਆ ਹੋਇਆ ਏ ਤੇ ਬਰਾਤੀਆਂ ਦੀਆਂ ਜੂਠੀਆਂ ਪੱਤਲਾਂ ਆਪ ਚੁੱਕੀ ਜਾਂਦੇ ਨੇ। ਘਰ ਵਿੱਚ ਜਿਹੜਾ ਜ਼ਿੰਮੇਵਾਰ ਬੰਦਾ ਹੋਵੇ, ਉਹ ਤੇ ਸਾਰੇ ਕੰਮ ਕਰਦਾ ਫਿਰਦਾ ਹੈ। ਜ਼ਿੰਮੇਵਾਰੀ ਨਿਭਾਣੀ ਹੈ ਨਾ ਸੇਵਕ ਦੀ। ਬਰਾਤੀਆਂ ਦੀਆਂ ਜੂਠੀਆਂ ਪੱਤਲਾਂ ਆਪ ਚੁੱਕੀ ਜਾਂਦੇ ਨੇ। ਜਦੋਂ ਮਾਂ ਨੇ ਵੇਖਿਆ, ਝੱਟ ਦੇਣੀ ਜਾ ਕੇ ਬਾਂਹ ਪਕੜ ਲਈ, ਕਬੀਰ ਪੁੱਤਰ, ਇਹ ਕੀ ਕਰਦਾ ਹੈ? ਰਿਸ਼ਤੇਦਾਰ ਵੇਖਦੇ ਨੇ, ਤੈਨੂੰ ਕੀ ਲੋੜ ਪਈ ਏ ਜੂਠੀਆਂ ਪੱਤਲਾਂ ਚੁੱਕਣ ਦੀ? ਮਾਂ ਕੋਲੋਂ ਬਾਂਹ ਛੁਡਾ ਲੈਂਦੇ ਨੇ, ਫਿਰ ਪੱਤਲਾਂ ਨੂੰ ਹੱਥ ਪਾ ਲੈਂਦੇ ਨੇ। ਮਾਂ, ਮੇਰਾ ਦਿਲ ਕਰਦਾ ਏ ਮੈਂ ਸੇਵਾ ਕਰ ਲਵਾਂ ਕੁਝ। ਮਾਂ ਕਹਿੰਦੀ, ਕਬੀਰ, ਅੱਜ ਤੂੰ ਕੁਝ ਬਦਲਿਆ ਬਦਲਿਆ ਲੱਗਦਾ ਏ। ਮਾਂ ਇਸ ਤਰ੍ਹਾਂ ਕਿਉਂ ਕਹਿੰਦੀ ਏ, ਕਿਉਂ ਸੋਚਦੀ ਏ? ਸ਼ਾਮ ਪਈ, ਕਬੀਰ ਦੀ ਬੱਚੀ ਨੂੰ ਆਪ ਡੋਲੀ ਵਿੱਚ ਬਿਠਾ ਦਿੱਤਾ। ਜਦੋਂ ਪਈ ਰਾਤ, ਬੈਠੇ ਆਪਣੇ ਆਸਣ ਤੇ, ਤੇ ਮਾਂ ਆ ਗਈ। ਮਾਂ ਕੀ ਕਹਿੰਦੀ? ਕਹਿੰਦੀ, ਕਬੀਰ ਪੁੱਤਰ, ਤੇਰੇ ਨਾਲ ਇੱਕ ਗੱਲ ਕਰਨੀ ਏ। ਮਾਂ ਆਖ, ਪੁੱਤਰ, ਰਿਸ਼ਤੇਦਾਰ ਸਵੇਰ ਦੇ ਪੁੱਛੀ ਜਾਂਦੇ ਨੇ ਵੀ ਤੁਸੀਂ ਇੰਨੇ ਪੈਸੇ ਕਿੱਥੋਂ ਖਰਚ ਰਹੇ ਹੋ? ਤੇਰੀ ਸੋਹਣੀ ਪੋਸ਼ਾਕ, ਤੇਰੇ ਬੱਚਿਆਂ ਦੇ ਸੋਹਣੇ ਸੋਹਣੇ ਕੱਪੜੇ, ਤੇਰਾ ਸੋਹਣਾ ਪ੍ਰਬੰਧ ਵੇਖ ਕੇ ਲੋਕ ਪੁੱਛਦੇ ਨੇ, ਪੁੱਤਰ ਦੱਸ, ਕਿੱਥੋਂ ਇੰਨਾ ਖਰਚਾ ਕਰੀ ਜਾਂਦਾ ਹੈ? ਮੈਂ ਤੇ ਆਪ ਹੈਰਾਨ। ਕਹਿੰਦੇ, ਮਾਂ, ਬਹੁਤ ਥੱਕ ਗਿਆ, ਮੈਨੂੰ ਆਰਾਮ ਕਰ ਲੈਣ ਦੇ। ਸਵੇਰ ਹੋਏਗੀ, ਤੈਨੂੰ ਸਾਰੀ ਗੱਲ ਦੱਸਾਂਗਾ। ਜਦੋਂ ਹੋਈ ਸਵੇਰ, ਮਾਂ ਉਠਾਲਣ ਵਾਸਤੇ ਆਈ, ਕੀ ਵੇਖਦੀ ਏ? ਕਬੀਰ ਦਾ ਆਸਣ ਖਾਲੀ ਪਿਆ ਹੈ। ਰਿਸ਼ਤੇਦਾਰਾਂ ਨੂੰ ਪੁੱਛਦੀ ਏ, ਕਬੀਰ ਤੁਹਾਨੂੰ ਤੇ ਨਹੀਂ ਦੱਸ ਕੇ ਗਿਆ? ਉਹ ਕਹਿੰਦੇ, ਨਹੀਂ। ਤੂੰ ਰਾਤੀ ਕਬੀਰ ਨਾਲ ਝਗੜਾ ਕਰਦੀ ਸੀ, ਇੰਜ ਲੱਗਦਾ ਏ ਤੇਰੀਆਂ ਗੱਲਾਂ ਦਾ ਗੁੱਸਾ ਕਰਕੇ ਦੌੜ ਗਿਆ। ਮਾਂ ਸੋਚਣ ਲੱਗੀ, ਪਤਾ ਨਹੀਂ ਮੇਰਾ ਪੁੱਤਰ ਕਿੱਥੋਂ ਕਰਜ਼ਾ ਚੁੱਕ ਕੇ ਲਿਆਇਆ। ਮੈਂ ਲੋਕਾਂ ਮਗਰ ਲੱਗ ਕੇ ਤੰਗ ਕਰਦੀ ਰਹੀ, ਕਿੱਥੇ ਚਲਾ ਗਿਆ? ਹਾਂ ਸਤਸੰਗੀਓ, ਇਹੀ ਰੱਬ ਜੀ ਦੀ ਨਿਸ਼ਾਨੀ ਹੈ।
ਕਰਦੇ ਆਪ ਨੇ, ਵਡਿਆਈ ਆਪਣੇ ਸੇਵਕਾਂ ਨੂੰ ਦੇ ਜਾਂਦੇ ਨੇ, ਕਰਦੇ ਉਹ ਆਪ ਨੇ। ਕਦੇ ਕਿਸੇ ਰਿਸ਼ਤੇਦਾਰ ਰਾਹੀਂ ਵਰਤ ਜਾਂਦੇ ਨੇ, ਕਦੇ ਕਿਸੇ ਮਿੱਤਰ ਤੇ ਗੁਆਂਢੀ ਰਾਹੀਂ ਵਰਤ ਜਾਂਦੇ ਨੇ। ਸੋਝੀ ਵਾਲੇ ਸਮਝ ਜਾਂਦੇ ਨੇ, ਕੀਤਾ ਰੱਬ ਨੇ ਹੈ ਤੇ ਵਰਤਿਆ ਇਹਦੇ ਰਾਹੀਂ ਹੈ। ਆਪਣੇ ਸੇਵਕ ਦੇ ਕਾਰਜ ਕਰਕੇ ਚਲੇ ਗਏ। ਮਾਂ ਟੋਲਦੀ ਫਿਰਦੀ, ਜਿੱਥੇ ਜਿੱਥੇ ਵੀ ਸਾਧੂ ਸੰਤਾਂ ਕੋਲ ਬਹਿੰਦੇ ਨੇ, ਪੁੱਛਦੀ ਫਿਰਦੀ ਏ, ਇੱਥੇ ਕਬੀਰ ਤੇ ਨਹੀਂ ਆਇਆ? ਉਹ ਕਹਿੰਦੇ ਨਹੀਂ। ਰਾਤੀ ਤੂੰ ਕਬੀਰ ਨਾਲ ਝਗੜਾ ਕਰਦੀ ਸੀ, ਸੁਣਿਆ ਏ, ਰਿਸ਼ਤੇਦਾਰਾਂ ਦੱਸਿਆ ਏ, ਪਰ ਘਰੋਂ ਕਿਉਂ ਚਲਾ ਗਿਆ ਨਹੀਂ ਪਤਾ, ਇੱਥੇ ਨਹੀਂ ਆਇਆ, ਆਇਆ ਨਹੀਂ ਇੱਥੇ। ਮਾਵਾਂ ਨੂੰ ਬੱਚਿਆਂ ਦੇ ਸੁਭਾਅ ਦਾ ਪਤਾ ਹੁੰਦਾ ਹੈ। ਅੱਗੇ ਵੀ ਕਈ ਵਾਰ ਮੇਰੇ ਨਾਲ ਗੁੱਸੇ ਹੋ ਜਾਵੇ, ਨਾਰਾਜ਼ ਹੋ ਜਾਵੇ ਤੇ ਗੰਗਾ ਵੱਲ ਨੂੰ ਦੌੜ ਜਾਂਦਾ ਹੈ। ਜਦੋਂ ਮਾਂ ਗਈ ਗੰਗਾ ਦੇ ਕਿਨਾਰੇ, ਆ ਸਾਹਮਣੇ ਕਬੀਰ ਜੀ ਗੋਡਿਆਂ 'ਚ ਸਿਰ ਦੇ ਕੇ ਬੈਠੇ ਨੇ। ਓਏ ਮੇਰੇ ਰੱਬਾ, ਕਿਹੜਾ ਮੂੰਹ ਲੈ ਕੇ ਜਾਵਾਂ ਪਿੰਡ ਵਿੱਚ, ਲੋਕ ਕੀ ਕਹਿਣਗੇ? ਐਵੇਂ ਰੱਬ ਦੇ ਭਰੋਸੇ ਦੀਆਂ ਗੱਲਾਂ ਸੁਣਾਉਂਦਾ ਸੀ, ਆਪਣਾ ਤੇ ਘਰ ਬੱਚਿਆਂ ਦਾ ਵਿਆਹ ਵੀ ਚੰਗੀ ਤਰ੍ਹਾਂ ਨਾ ਕਰ ਸਕਿਆ। ਇੰਨੇ ਨੂੰ ਮਾਂ ਜਾ ਕੇ ਮੋਢੇ ਤੋਂ ਪਕੜ ਕੇ ਹਲਾਂਦੀ ਏ, ਕਬੀਰ ਪੁੱਤਰ ਇੰਨਾ ਸੋਹਣਾ ਕਾਰਜ ਕਰਕੇ ਤੇ ਮੇਰੀ ਰੱਤੀ ਜਿੰਨੀਆਂ ਗੱਲਾਂ ਦਾ ਗੁੱਸਾ ਕਰਕੇ ਘਰੋਂ ਦੌੜ ਆਇਆ ਏ। ਤੇਰੀ ਮਾਂ ਹਾਂ, ਤੈਨੂੰ ਕੁਝ ਪੁੱਛ ਨਹੀਂ ਸਕਦੀ? ਸਾਰੇ ਪਿੰਡ ਵਿੱਚ ਤੇਰੀ ਸੋਭਾ, ਸੋਹਣਾ ਕਾਰਜ ਕਰ ਲਿਆ। ਝੱਟ ਦੇਣੀ ਉੱਠ ਕੇ ਖਲੋ ਗਏ, ਮਾਂ ਕਾਰਜ ਵਧੀਆ ਹੋ ਗਿਆ। ਤੇ ਮਾਂ ਕਹਿੰਦੀ, ਤੈਨੂੰ ਨਹੀਂ ਪਤਾ, ਆਪ ਹੀ ਤੇ ਕਰਕੇ ਆਏ। ਮਾਂ 3 ਦਿਨ ਹੋ ਗਏ, ਮੈਂ ਤੇ ਘਰ ਗਿਆ ਹੀ ਨਹੀਂ। ਮਾਂ ਕਹਿੰਦੀ, ਅਜੇ ਵੀ ਤੂੰ ਗੁੱਸੇ ਵਿੱਚ ਬੋਲਦਾ ਏ, ਚੱਲ ਘਰ। ਬਾਹੋਂ ਪਕੜ ਕੇ ਖਿੱਚ ਕੇ ਟੁਰ ਪਈ। ਚੱਲ ਤੈਨੂੰ ਘਰ ਜਾ ਕੇ ਸਮਝਾਉਂਦੀ ਹਾਂ, ਮਾਂ ਨਾਲ ਇਸ ਤਰ੍ਹਾਂ ਕਿਉਂ ਗੁੱਸੇ ਹੋ ਗਿਆ ਏ? ਖਿੱਚ ਕੇ ਟੁਰ ਪਈ। ਪਿੰਡ ਵਿੱਚ ਆਏ ਤੇ ਅੱਗੋਂ ਕਬੀਰ ਦੇ ਮਿੱਤਰ ਮਿਲ ਗਏ। ਕਬੀਰ ਬਈ ਬੱਚਿਆਂ ਦੇ ਵਿਆਹ ਕਾਰਜ ਕਿਵੇਂ ਕਰੀਦੇ ਨੇ, ਉਹ ਤੂੰ ਸਾਰੇ ਪਿੰਡ ਦੀ ਸ਼ੋਭਾ ਬਣਾ ਦਿੱਤੀ। ਬਈ ਕੱਲ ਤੇਰੀ ਸ਼ਾਹੀ ਪੁਸ਼ਾਕ, ਤੇਰੇ ਚਿਹਰੇ ਦਾ ਨੂਰ, ਹਾਂ ਬਈ ਚਾਰ ਪੈਸੇ ਬੋਝੇ ਵਿੱਚ ਹੋਣ ਤੇ ਬੰਦਾ ਸਭ ਕੁਝ ਕਰ ਲੈਂਦਾ ਹੈ। ਕਬੀਰ ਜੀ ਬੜੇ ਹੈਰਾਨ, ਸ਼ਾਹੀ ਪੁਸ਼ਾਕ, ਚਿਹਰੇ ਦਾ ਨੂਰ।
ਮੈਂ ਆਇਆ ਹੀ ਨਹੀਂ। ਜਦੋਂ ਮਾਂ ਘਰ ਲੈ ਗਈ, ਕਹਿਣ ਲੱਗੀ, ਪੁੱਤਰ, ਹੈ ਤੇ ਤੇਰੀ ਸੋਭਾ, ਪਰ ਤੂੰ ਮੇਰੀਆਂ ਗੱਲਾਂ ਦਾ ਗੁੱਸਾ ਕਿਉਂ ਕਰ ਗਿਆ? ਪੁੱਤਰ, ਜੇ ਕਿਸੇ ਕੋਲੋਂ ਤੂੰ ਕਰਜ਼ਾ ਚੁੱਕਿਆ ਏ, ਦੇਣਦਾਰ ਤੇ ਮੈਂ ਵੀ ਵਿੱਚੇ ਹੀ ਹਾਂ, ਤੇਰੀ ਮਾਂ ਹਾਂ। ਇਹੋ ਪੁੱਛਿਆ ਸੀ, ਦੱਸ ਇੰਨਾ ਖਰਚਾ ਕਿੱਥੋਂ ਕੀਤਾ ਏ? ਕਬੀਰ ਜੀ ਕਹਿੰਦੇ, ਮਾਂ, ਯਕੀਨ ਕਰ, ਮੈਂ ਨਹੀਂ ਆਇਆ ਘਰ। ਉਹ ਕਹਿੰਦੀ, ਤੇਰੀ ਮਾਂ ਤੈਨੂੰ ਪਹਿਚਾਣ ਨਹੀਂ ਸਕਦੀ? ਅੱਛਾ ਮੈਨੂੰ ਦੱਸ, ਜੇ ਤੂੰ ਨਹੀਂ ਆਇਆ ਤੇ ਯਾਦ ਕਰ, ਜਦੋਂ ਕੱਲ੍ਹ ਬਰਾਤ ਭੋਜਨ ਛਕਦੀ ਸੀ, ਤੂੰ ਬਰਾਤੀਆਂ ਦੀਆਂ ਜੂਠੀਆਂ ਪਤਲਾਂ ਚੁੱਕਦਾ ਸੀ ਤੇ ਮੈਂ ਤੈਨੂੰ ਬਾਂਹ ਤੋਂ ਪਕੜ ਕੇ ਖਿੱਚਦੀ ਸੀ। ਜੇ ਤੂੰ ਨਹੀਂ ਆਇਆ ਤੇ ਉਹ ਕੌਣ ਸੀ? ਜਦੋਂ ਮਾਂ ਨੇ ਇੰਨੀ ਗੱਲ ਆਖੀ ਤੇ ਕਬੀਰ ਦੇ ਨੇਤਰ ਭਰ ਆਏ। ਓਏ ਮੇਰਿਆ ਰੱਬਾ, ਐ ਤੇ ਸੁਣਿਆ ਸੀ ਤੂੰ ਸੇਵਕਾਂ ਦੇ ਕਾਰਜ ਕਰਦਾ ਏਂ, ਐ ਨਹੀਂ ਸੀ ਸੁਣਿਆ ਜੂਠੇ ਭਾਂਡੇ ਵੀ ਸੰਭਾਲ ਕੇ ਜਾਂਦਾ ਏ। ਮੇਰੀਆਂ ਸਾਰੀਆਂ ਹੀ ਜ਼ਿੰਮੇਵਾਰੀਆਂ ਨਿਭਾ ਗਿਆ ਤੇ ਜੂਠੀਆਂ ਪਤਲਾਂ ਵੀ ਚੁੱਕ ਗਿਆ। ਨੇਤਰ ਭਰ ਲਏ। ਮਾਂ ਕਹਿੰਦੀ, ਕਬੀਰ, ਕਿਉਂ ਅੱਖਾਂ ਭਰ ਲਈਆਂ? ਮੈਂ ਤੈਨੂੰ ਕੁਝ ਜ਼ਿਆਦਾ ਬੋਲਿਆ ਹੈ? ਮਾਂ, ਮੇਰੇ ਤੇ ਯਕੀਨ ਕਰ, ਵੇਖ ਮੇਰੇ ਵੱਲ, ਕਿੱਥੇ ਮੇਰੀ ਸ਼ਾਹੀ ਪੁਸ਼ਾਕ ਹੈ, ਕਿਹੜੇ ਮੇਰੇ ਰਾਜਿਆਂ ਵਰਗੇ ਵਸਤਰ ਨੇ? ਅਜੇ ਤੱਕ ਵੀ ਉਹੀ ਖੱਦਰ ਦਾ ਚੋਲਾ ਜਿਹੜਾ ਤੂੰ ਕਹਿੰਦੀ ਸੀ ਵਿਆਹ ਵਿੱਚ ਚੰਗਾ ਨਹੀਂ ਲੱਗਣਾ। ਦੇਖ ਮੇਰੇ ਵੱਲ, ਅਜੇ ਤੱਕ ਵੀ ਬੋਝੇ ਵਿੱਚ ਕੋਈ ਪੈਸਾ ਨਹੀਂ। ਕਬੀਰ, ਫਿਰ ਇਹ ਸਾਰਾ ਕੁਝ ਕੀ ਹੋ ਗਿਆ, ਕੌਣ ਕਰ ਗਿਆ? ਤੇ ਕਬੀਰ ਜੀ ਕੀ ਕਹਿੰਦੇ? ਕਹਿੰਦੇ, ਮਾਂ, ਨਾ ਹਮ ਕੀਆ ਨ ਕਰੇਂਗੇ, ਨਾ ਕਰ ਸਕੇ ਸਰੀਰ। ਜਿੰਨੀਆਂ ਗੱਲਾਂ ਤੂੰ ਕਹਿੰਦੀ ਏਂ, ਨਾ ਤੇਰੇ ਪੁੱਤਰ ਦੀ ਸਮਰੱਥਾ ਏ ਤੇ ਨਾ ਤੇਰਾ ਕਬੀਰ ਕਰ ਸਕਦਾ ਹੈ। ਪੁੱਤਰ, ਕਿਹਨੇ ਕੀਤਾ ਫਿਰ? ਮਾਂ, ਸਭ ਕੁਝ ਉਸ ਰੱਬ ਨੇ ਕੀਤਾ ਏ, ਉਹ ਆਪ ਕਰ ਗਿਆ ਏ। ਤੇ ਲੋਕ ਵਡਿਆਈ ਮੇਰੀ ਕਰੀ ਜਾਂਦੇ ਨੇ ਕਿ ਕਬੀਰ ਜੀ ਨੇ ਕਾਰਜ ਸੋਹਣਾ ਨਿਭਾ ਲਿਆ, ਉਹ ਆਪ ਆਇਆ, ਆਪ ਕਰ ਗਿਆ। ਹਾਂ ਪਿਆਰਿਓ, ਰੱਬ ਜੀ ਇਸ ਤਰ੍ਹਾਂ ਕਦੇ ਮਿੱਤਰਾਂ ਰਾਹੀਂ, ਕਦੇ ਰਿਸ਼ਤੇਦਾਰਾਂ ਰਾਹੀਂ, ਕਦੇ ਗੁਆਂਢੀਆਂ ਰਾਹੀਂ ਵਰਤ ਜਾਂਦੇ ਨੇ, ਸੇਵਕਾਂ ਦੇ ਕਾਰਜ ਕਰ ਜਾਂਦੇ ਨੇ। ਜਦੋਂ ਦੱਸਿਆ ਨਾ ਕਬੀਰ ਨੇ, ਤੇ ਮਾਂ ਨੇ ਨੇਤਰ ਭਰੇ। ਅੱਜ ਵੀ ਮੁਸ ਮੁਸ ਰੋਈ ਏ, ਪਰ ਅੱਜ ਕੁਝ ਰੋਣਾ ਹੋਰ ਹੈ। ਐ ਦੁਨੀਆ ਵਾਲਿਓ, ਤੁਸੀਂ ਕਹਿੰਦੇ ਸੀ ਕਬੀਰ ਵਿਗੜ ਗਿਆ ਹੈ, ਕੋਈ ਕੰਮ ਨਹੀਂ ਇਹਨੂੰ। ਜਦੋਂ ਵੇਖੋ ਚੌਂਕੜਾ ਮਾਰ ਕੇ ਰੱਬ ਜੀ ਦੀ ਯਾਦ ਵਿੱਚ ਜੁੜਿਆ ਰਹਿੰਦਾ। ਜਿਹੜਾ ਕੋਲ ਬੈਠੇ ਉਹਨੂੰ ਵੀ ਸਮਝਾਉਂਦਾ ਏ, ਰੱਬ ਤੇ ਭਰੋਸਾ ਰੱਖੋ, ਸਿਮਰਨ ਕਰੋ, ਰੱਬ ਕਾਰਜ ਵੀ ਕਰਦਾ ਏ।